ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਅਜਿਹੇ ਕਿਲ੍ਹੇ ਦੀ ਜਿਹੜਾ ਆਪਣੀ ਗੋਦ ਵਿੱਚ ਪੰਜਾਬ ਦੇ ਸ਼ਾਨਦਾਰ ਇਤਿਹਾਸ ਦੇ ਰਾਜ਼ ਰੱਖਦਾ ਹੈ। ਜੀ ਹਾਂ, ਆਪਾਂ ਗੱਲ ਕਰ ਰਹੇ ਹਾਂ ਅੰਮ੍ਰਿਤਸਰ ਦੇ ਗੋਬਿੰਦਗੜ੍ਹ ਕਿਲ੍ਹੇ ਦੀ। ਇਹ ਗੱਲ ਹੈ ਸੰਨ ਸਤਾਰਾਂ ਸੌ ਸੱਠ ਦੀ, ਜਦੋਂ ਗੁੱਜਰ ਸਿੰਘ ਭੰਗੀ ਨੇ ਇਸ ਨੂੰ ਚਿੱਟੀ ਮਿੱਟੀ ਨਾਲ ਬਣਾਇਆ ਤੇ ਇਸ ਦਾ ਨਾਮ ਰੱਖਿਆ ਗਿਆ ਭੰਗੀਆਂ ਦਾ ਕਿਲ੍ਹਾ। ਪਰ ਕਹਾਣੀ ਇੱਥੇ ਮੁੱਕਦੀ ਨਹੀਂ। ਸੰਨ ਅਠਾਰਾਂ ਸੌ ਨੌਂ ਵਿੱਚ Maharaja Ranjit Singh ਸ਼ੇਰੇ ਪੰਜਾਬ ਨੇ ਆਪਣੀ ਚਲਾਕੀ ਤੇ ਬਹਾਦਰੀ ਨਾਲ ਇਸ ਕਿਲ੍ਹੇ ਤੇ ਕਬਜ਼ਾ ਕਰ ਲਿਆ। ਸਿਰਫ ਕਿਲ੍ਹਾ ਹੀ ਨਹੀਂ, ਉਸ ਸਮੇਂ ਦੀ ਮਸ਼ਹੂਰ ਭੰਗੀਆਂ ਦੀ ਤੋਪ ਜਮਜਮਾ ਵੀ ਆਪਣੇ ਹੱਥਾਂ ਵਿੱਚ ਲੈ ਲਈ। ਕਿਲ੍ਹਾ ਫਿਰ ਬਣਾਇਆ ਗਿਆ ਮਜ਼ਬੂਤ ਕੰਧਾਂ ਦੇ ਨਾਲ, ਤਾਂ ਜੋ ਅੰਮ੍ਰਿਤਸਰ ਨੂੰ ਅਫਗਾਨ ਹਮਲਾਵਰਾਂ ਤੋਂ ਬਚਾਇਆ ਜਾ ਸਕੇ। ਮਹਾਰਾਜਾ ਨੇ ਇਸ ਨੂੰ ਸਮਰਪਿਤ ਕੀਤਾ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੂੰ ਤੇ ਨਾਮ ਰੱਖਿਆ ਗਿਆ ਗੋਬਿੰਦਗੜ੍ਹ ਕਿਲ੍ਹਾ। ਫਿਰ ਕੀ ਸੀ, ਇਹ ਕਿਲ੍ਹਾ ਬਣ ਗਿਆ ਪੰਜਾਬ ਦੀ ਸ਼ਾਨ, ਸ਼ਕਤੀ ਤੇ ਸੁਰੱਖਿਆ ਦੀ ਨਿਸ਼ਾਨੀ। ਪਰ ਕੀ ਤੁਸੀਂ ਜਾਣਦੇ ਹੋ ਕਿ ਇਸ ਕਿਲ੍ਹੇ ਤੇ ਬਾਅਦ ਵਿੱਚ ਬ੍ਰਿਟਿਸ਼ ਨੇ ਕਬਜ਼ਾ ਕਰ ਲਿਆ ਸੀ? ਅੱਜ ਵੀ ਇਹ ਕਿਲ੍ਹਾ ਸਾਡੀ ਵਿਰਾਸਤ ਦਾ ਜੀਵੰਤ ਸਬੂਤ ਹੈ। ਆਓ ਅਸੀਂ ਮਿਲ ਕੇ ਯਾਦ ਕਰੀਏ ਉਹ ਸੁਨਹਿਰੇ ਪੰਨਿਆਂ ਨੂੰ, ਜਦੋਂ ਪੰਜਾਬ ਦਾ ਸ਼ੇਰ ਦਹਾੜਦਾ ਸੀ ਤੇ ਗੋਬਿੰਦਗੜ੍ਹ ਕਿਲ੍ਹਾ ਸੀ ਉਸ ਦੀ ਤਾਕਤ ਦਾ ਗਵਾਹ। ਜੇ ਤੁਸੀਂ ਵੀ ਇਤਿਹਾਸ ਨਾਲ ਜੁੜੇ ਰਹਿਣਾ ਚਾਹੁੰਦੇ ਹੋ ਤਾਂ ਸਾਡੀ ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।